ਗੱਲ ਦੇਸ਼ ਪੰਜਾਬ ਦੀ। ਪੁਰਾਣੇ ਸਮੇਂ 'ਚ ਬੀਬੀਆਂ ਭੈਣਾਂ ਖੂਹਾਂ ਤੋਂ ਪਾਣੀ ਭਰਦੀਆਂ ਹੁੰਦੀਆਂ ਸੀ ਤੇ ਕਿਸੇ ਜੈਲਦਾਰ ਦਾ ਪੋਤਰਾ ਨਹਾਵੇ ਖੂਹ ਤੇ, ਤੇ ਬੀਬੀਆਂ ਪਾਸੇ ਖਲੋਤੀਆਂ ਰਹੀਆਂ, ਖੜ੍ਹੀਆਂ ਰਹੀਆਂ। ਤੇ ਮੁੰਡੇ ਦਾ ਦਾਦਾ ਵੇਂਹਦਾ ਸੀ ਬੈਠਾ। ਜਦੋਂ ਨਹਾ ਕੇ ਖੂਹ ਤੋਂ ਤੇ ਜਾਣ ਲੱਗਾ ਤੇ ਉਹਦੇ ਦਾਦੇ ਨੇ ਆਵਾਜ਼ ਮਾਰ ਲਈ, ਕਹਿੰਦਾ, "ਗੱਲ ਸੁਣ ਓਏ।" ਦਾਦੇ ਕੋਲੇ ਗਿਆ, ਦਾਦੇ ਨੇ ਭੁੰਜੇ ਬਹਾ ਲਿਆ, ਕਹਿੰਦਾ, "ਬਹਿ ਇੱਥੇ।" ਕੋਲੇ ਚੌਕੀਦਾਰ ਬੈਠਾ ਸੀ, ਉਹਨੂੰ ਕਹਿੰਦਾ, "ਮਿੱਟੀ ਦਾ ਬੁੱਕ ਭਰ ਤੇ ਇਹਦੇ ਸਿਰ 'ਚ ਪਾ।" ਮਿੱਟੀ ਦਾ ਬੁੱਕ ਭਰਿਆ ਤੇ ਉਹਦੇ ਆਪਦੇ ਪੋਤਰੇ ਦੇ, ਸਕੇ ਪੋਤਰੇ ਦੇ ਸਿਰ 'ਚ ਪਵਾ ਤਾ। ਉਹ ਕਹਿੰਦਾ, "ਤੈਨੂੰ ਸ਼ਰਮ ਹਯਾ ਕੋਈ ਨਹੀਂ? ਪਿੰਡ ਦੀਆਂ ਧੀਆਂ ਤੇ ਭੈਣਾਂ ਇੱਥੇ ਖੜ੍ਹੀਆਂ, ਤੂੰ ਉਹਨਾਂ ਦੇ ਸਾਹਮਣੇ ਇੱਥੇ ਖੂਹ ਤੇ ਨਹਾਈ ਜਾਨਾ। ਕੀ ਕਹਿਣਗੀਆਂ? ਸਰਦਾਰਾਂ ਦਾ ਪੁੱਤਰ ਇੱਥੇ ਨਹਾਈ ਜਾਂਦਾ, ਸਰਦਾਰ ਬੈਠਾ ਵੇਖਦਾ, ਉਹ ਤੈਨੂੰ ਸ਼ਰਮ ਹਯਾ ਕੋਈ ਨਹੀਂ?" ਪੁਰਾਣੇ ਸਮੇਂ 'ਚ ਧੀਆਂ ਤੇ ਭੈਣਾਂ ਪਿੰਡ ਦੀਆਂ, ਚਾਹੇ ਪਿੰਡ ਦੇ ਦੂਜੇ ਪਾਸਿਓਂ ਆਉਂਦੀਆਂ, ਉਹਨਾਂ ਦੀ ਸ਼ਰਮ, ਹਯਾ, ਲੱਜਾ ਇੰਨੀ ਕੁ ਹੁੰਦੀ ਸੀ, ਪਿੰਡ ਦੇ ਬਜ਼ੁਰਗ ਆਪਣੀਆਂ ਸਕੀਆਂ ਧੀਆਂ, ਭੈਣਾਂ, ਪੋਤਰੀਆਂ ਦੇ ਵਾਂਗੂ ਉਹਨਾਂ ਨੂੰ ਸਮਝਦੇ। ਆਪਣੇ ਪੋਤਰੇ ਨੂੰ ਜੁੱਤੀਆਂ ਮਾਰੀਆਂ ਦਾਦੇ ਨੇ ਵੀ ਤੂੰ ਅੱਗੇ ਤੋਂ ਸ਼ਰਮ ਕਰੀਂ, ਲਿਹਾਜ਼ ਰੱਖੀਂ। ਤੇ ਆਖਿਆ ਵੀ ਛੇ ਮਹੀਨੇ ਪਿੰਡ ਨਾ ਵੜੀਂ, ਜਾ ਚੱਲ ਜਾ। ਛੇ ਮਹੀਨੇ ਦਾਦੇ ਨੇ ਪਿੰਡ ਨਹੀਂ ਵੜਨ ਦਿੱਤਾ। ਮੈਂ ਇਹ ਗੱਲ ਕਿਸੇ ਬਜ਼ੁਰਗ ਤੋਂ ਸੁਣੀ ਸੀ, ਤੁਹਾਡੇ ਨਾਲ ਸਾਂਝੀ ਕੀਤੀ। ਇਹ ਦੇਸ਼ ਪੰਜਾਬ ਦੀ ਅਪਣੱਤ ਸੀ, ਸਾਂਝ ਸੀ, ਪ੍ਰੇਮ ਸੀ, ਪਿਆਰ ਸੀ। ਅੱਜ ਕਿਧਰੇ ਨਾ ਕਿਧਰੇ ਇਹ ਗਵਾਚ ਗਿਆ। ਫੇਰ ਲਿਆਓ, ਵਾਪਸ ਲੈ ਕੇ ਆਓ।